ਜੇ ਆਪਾਂ ਪਿਛਲੇ 55-60 ਸਾਲਾਂ ਦਾ ਹਿਸਾਬ ਦੇਖੀਏ, ਜ਼ਿਆਦਾ ਪਿੱਛੇ ਨਾ ਜਾਈਏ, ਉਹ ਤੋਂ ਪਹਿਲੇ ਤਾਂ ਆਪਾਂ ਸੰਘਰਸ਼ ਹੀ ਕਰਦੇ ਰਹੇ ਹਾਂ। ਇਹਨਾਂ 25, 55, 60 ਸਾਲਾਂ ਵਿੱਚ ਤਕਰੀਬਨ 25 ਸਾਲ ਅਕਾਲੀ ਦਲ ਦੇ ਸਰਕਾਰ ਰੱਖੀ ਹੈ ਤੁਸੀਂ ਤੇ 25 ਸਾਲ ਕਾਂਗਰਸ ਦੀ ਰੱਖੀ ਹੈ। ਆ 5 ਸਾਲ ਵਿੱਚ ਆ ਗਏ ਆ ਝਾੜੂ ਵਾਲੇ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਪੰਜਾਬ 'ਚ ਰਹਿੰਦੇ ਹੋ, ਪੂਰੀ ਜ਼ਿੰਦਗੀ ਇੱਥੇ ਰਹਿੰਦੇ ਹੋਗੇ, ਮੈਨੂੰ ਦੱਸ ਦਿਓ, ਤੁਹਾਡੇ ਪਿੰਡ ਤੋਂ ਲੈ ਕੇ, ਤੁਹਾਡੇ ਹਲਕੇ ਤੋਂ ਲੈ ਕੇ, ਤੁਹਾਡੇ ਸ਼ਹਿਰ ਤੋਂ ਲੈ ਕੇ ਪੰਜਾਬ ਵਿੱਚ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਤੁਸੀਂ ਦੇਖੀ? ਯਾਦ ਕਰੋ ਕਿ ਆਹ ਚੀਜ਼ ਕਾਂਗਰਸ ਦੀ 25 ਸਾਲਾਂ 'ਚ ਇਹਨਾਂ ਨੇ ਬਣਾਈ ਹੈ। ਤੁਸੀਂ ਇੱਕ ਚੀਜ਼ ਨਹੀਂ ਯਾਦ ਕਰ ਸਕਦੇ ਕਿਉਂਕਿ ਕੁਝ ਕੀਤਾ ਹੀ ਨਹੀਂ। ਮੈਂ ਤਾਂ ਆਪ ਇਹਨਾਂ ਨੂੰ ਅਸੈਂਬਲੀ 'ਚ ਵੀ ਮੈਂ ਸਵਾਲ ਪੁੱਛਿਆ ਸੀ, ਆ ਚੰਨੀ ਲੀਡਰ ਸੀ ਉਦੋਂ, ਲਾਲ ਸਿੰਘ ਜੀ ਸਾਰੇ ਬੈਠੇ ਸੀ, ਬੀਬੀ ਭੱਠਲ। ਮੈਂ ਉਹਨਾਂ ਨੂੰ ਸਵਾਲ ਪੁੱਛਿਆ, ਮੈਂ ਕਿਹਾ ਜੀ, ਬਹਿਸ ਚੱਲ ਰਹੀ ਸੀ ਕਿਹੜੀ ਪਾਰਟੀ ਪੰਜਾਬ ਦੀ ਹੈ, ਕਿਹੜੀ ਬਾਹਰ ਦੀ ਹੈ, ਕਿਹਨੇ ਕੀ ਕੀਤਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ, ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ, ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ। ਇੱਕ ਦੂਜੇ ਨੂੰ ਪੁੱਛਣ ਲੱਗੇ ਕੀ ਬਣਾਇਆ ਆਪਾਂ। 5 ਮਿੰਟ ਬਾਅਦ ਕੁਝ ਨਹੀਂ ਦੱਸ ਸਕੇ। ਮੈਂ ਕਿਹਾ ਚਾਰ ਦੱਸ ਦਿਓ। ਨਹੀਂ ਦੱਸ ਸਕਦੇ। ਫਿਰ ਮੈਂ ਅਖੀਰ ਚ ਕਹਿ ਕੇ ਅੱਕ ਕੇ ਕਿ ਮੈਂ ਇੱਕ ਦੱਸ ਦਿਓ। ਤੇ ਚੰਨੀ ਨੇ ਕੀ ਜਵਾਬ ਦਿੱਤਾ, ਤੁਹਾਨੂੰ ਸੁਣਿਆ ਹੋਣਾ ਹੈ। ਉਹ ਸੜਕਾਂ ਤੇ ਪੈਚ ਲਾਏ ਸੀ, ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਏ। ਸੜਕਾਂ ਦੇਖੋ ਕੀ ਹਾਲ ਹੋਏ ਪਏ। ਦੇਖੋ, ਆਪਾਂ ਸਾਰੇ ਬੈਠੇ ਹਾਂ, 10 ਸਾਲ ਪਹਿਲੇ ਕੀ ਮੌਜਾਂ ਸੀ ਤੇ ਅੱਜ ਕੀ ਹਾਲਾਤ ਹੈ। ਬੀਬੀਆਂ ਬੈਠੀਆਂ, ਬਾਪੂ ਬਾਦਲ ਮੁੱਖ ਮੰਤਰੀ ਸੀ ਤੇ ਸਾਡੀ ਅਸੂਲ ਹੈ ਅਕਾਲੀ ਦਲ ਦਾ, ਅਸੀਂ ਜੋ ਕਹਿੰਦੇ ਆ ਓਨਾ ਹੀ ਕਹਿੰਦੇ ਆ ਜਿਹੜਾ ਅਸੀਂ ਕਰ ਸਕਦੇ ਆ। ਕਿਤੇ ਝੂਠੇ ਲਾਰੇ ਨਹੀਂ ਲਾਏ। ਬੀਬੀਆਂ ਬੈਠੀਆਂ, ਬਾਦਲ ਸਾਹਿਬ ਨੇ ਐਲਾਨ ਕੀਤਾ ਇਲੈਕਸ਼ਨ ਤੋਂ ਪਹਿਲੇ ਕਿ ਮੈਂ ਹਰ ਗਰੀਬ ਨੂੰ 4 ਰੁਪਏ ਕਿਲੋ ਆਟਾ ਤੇ 20 ਰੁਪਏ ਕਿਲੋ ਦਾਲ ਦਊਂਗਾ। ਪਹਿਲੇ ਹੀ ਹਫਤੇ ਕੈਬਨਿਟ ਫੈਸਲਾ ਕਰਕੇ ਦੇਣਾ ਸ਼ੁਰੂ ਕਰ ਦਿੱਤਾ। ਜੇ ਉਹਨਾਂ ਨੇ ਕਿਹਾ ਪੈਨਸ਼ਨ ਦਊਂਗਾ, ਪਹਿਲੇ ਹੀ ਹਫਤੇ ਦੇਣੀ ਸ਼ੁਰੂ ਕਰ ਦਿੱਤੀ। ਜੇ ਇਹਨਾਂ ਨੇ ਸ਼ਗਨ ਕਿਹਾ ਦਊਂਗਾ, ਪਹਿਲੇ ਹੀ ਹਫਤੇ ਸਰਕਾਰ ਬਣਨ ਤੇ ਦੇਣੇ ਸ਼ੁਰੂ ਕਰ ਦਿੱਤੇ। ਅਸੀਂ ਲਾਰੇ ਨਹੀਂ ਲਾਏ, ਅਸੀਂ ਕੋਈ ਝੂਠ ਨਹੀਂ ਬੋਲਿਆ। ਤੁਹਾਡੇ ਰਾਜ ਵਿੱਚ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਡਾ ਗਰੀਬ ਦਾ ਰਾਜ ਸੀ, ਕਿਸਾਨ ਦਾ ਰਾਜ ਸੀ, ਖਾਲਸਾ ਪੰਥ ਦਾ ਰਾਜ ਸੀ। ਕੋਈ ਵੀ ਜਥੇਦਾਰ ਕਿਸੇ ਵੀ ਪਿੰਡ ਦੇ ਬੰਦੇ ਨੂੰ ਕੋਈ ਕੰਮ ਹੋਏ, ਜਥੇਦਾਰ ਕੋਲੇ ਇੰਨੀ ਪਾਵਰ ਸੀ ਕਿ ਮੁੱਖ ਮੰਤਰੀ ਦੀ ਜਾ ਕੇ ਬਾਂਹ ਫੜ ਸਕਦਾ ਸੀ।